ਚੈੱਕ ਕਰਨ ਵਾਸਤੇ ਕਿ ਅਸੀਂ ਕੁਝ ਥੋੜਾ ਬਹੁਤ ਰਿਲੀਫ ਹੋ ਸਕਦੇ ਹਾਂ, ਪਰੰਤੂ ਚੈੱਕ ਕੀਤਾ ਜਾਏ ਤੇ ਆਪਣੀ ਵਾਪਸੀ ਬਹੁਤ ਘੱਟ ਹੈ, ਨਾ ਦੇ ਬਰਾਬਰ ਹੀ ਹੈ।
ਤੁਸੀਂ ਪੈਸਿਆਂ ਦੀ ਗੱਲ ਕੀਤੀ ਹੈ, ਮੋਟੇ
ਇਹ ਮੋਟੀ ਰਕਮਾਂ ਖਾ ਕੇ ਕੋਈ ਸੁਣਵਾਈ ਨਹੀਂ ਹੋਈ ਮੇਰੀ।
ਕੌਣ ਲੈਂਦਾ ਮੋਟੀਆਂ ਰਕਮਾਂ?
ਮੈਂ 4 ਦਿਨ ਪਹਿਲੇ ਵੀ ਮੈਂ ਮੈਡਮ ਨੂੰ ਇਹ ਗੱਲ ਕਹੀ ਸੀ ਕਿ ਹਫਤਾ 8 ਤਰੀਕ ਨੂੰ ਇਹ ਸਕੂਲ ਦੇ ਵਿੱਚ ਧਰਨੇ ਹੀ ਧਰਨੇ, ਧਰਨੇ ਹੀ ਧਰਨੇ, ਧਰਨੇ ਹੀ ਧਰਨੇ। ਸਕੂਲਾਂ ਨੂੰ ਇਹ ਅਫਸਰ ਸਾਹਿਬਾਂ ਨੇ ਚੈੱਕ ਨਹੀਂ ਕਰਨਾ।
ਤੁਹਾਨੂੰ ਮਿਲੇ DEO ਮੈਡਮ ਜੀ?
ਸਕੂਲਾਂ ਨੂੰ ਅਫਸਰ ਸਾਹਿਬਾਂ ਨੇ ਚੈੱਕ ਨਹੀਂ ਕਰਨਾ ਔਰ ਸਾਡੇ ਵਰਗੇ ਇਮਾਨਦਾਰ ਟੀਚਰ ਜਿਹੜੇ ਹੈਗੇ, ਉਹ ਪਿਸ ਰਹੇ ਆ, ਪਿਸ ਰਹੇ ਆ ਸਾਡੇ ਵਰਗੇ ਇਮਾਨਦਾਰ ਟੀਚਰ। ਕੀ ਮੈਂ ਅਗਲੇ ਸਕੂਲ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਇਨਸਾਫ ਦੇ ਸਕਾਂਗੀ? ਇਸ ਸਕੂਲ ਦੀ ਹਾਜ਼ਰੀ ਰਜਿਸਟਰ ਤੇ ਹਾਜ਼ਰੀ ਤੱਕ ਨਹੀਂ ਕੁੱਲ ਕੀਤੀ ਇਹਨਾਂ ਨੇ ਵੀ ਹਾਜ਼ਰੀ ਹੈ। ਸਾਡੇ ਅਫਸਰ ਸਾਹਿਬਾਨ ਆਪਣਾ ਦਫ਼ਤਰ ਛੱਡ ਕੇ ਇਹਨਾਂ ਸਕੂਲਾਂ ਦੇ ਵਿੱਚ ਐਂਟਰ ਹੀ ਨਹੀਂ ਕਰ ਰਹੇ, ਚੈੱਕ ਹੀ ਨਹੀਂ ਕਰ ਰਹੇ।
ਤੁਹਾਨੂੰ DEO ਮੈਡਮ ਮਿਲੇ ਨਹੀਂ?
ਡਰ ਹੈ ਉਹਨਾਂ ਨੂੰ।
ਕੀ ਡਰ ਹੈ?
ਮੈਂ ਖੁਦ ਇਸ 2 ਵਜੇ ਤੋਂ ਬਾਅਦ DEO ਮੈਡਮ ਨਾਲ ਮਿਲ ਕੇ ਗਈ ਹਾਂ, ਪਰ ਅੱਜ ਮੇਰੀ ਸੁਣਵਾਈ ਤੋਂ ਪਹਿਲਾਂ ਹੀ ਮੀਡੀਆ ਦੇ ਵਿੱਚ ਬਿਆਨ ਕਰ ਦਿੱਤਾ ਗਿਆ, ਬਿਆਨ ਕਰ ਦਿੱਤਾ ਗਿਆ ਕਿ ਇਹ ਮੈਡਮ ਦੀ ਅਸੀਂ ਡੈਪੂਟੇਸ਼ਨ ਤੇ ਭੇਜ ਦਾਂਗੇ।
ਨਹੀਂ, ਤੁਹਾਨੂੰ ਕਿਉਂ ਨਹੀਂ ਮਿਲੇ?
ਮੈਨੂੰ ਮਿਲੇ, ਬਿਆਨ ਪਹਿਲੇ ਹੋਇਆ ਮੀਡੀਆ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਬਿਆਨ ਹੋ ਚੁੱਕਾ ਹੈ ਕਿ ਇਹਨਾਂ ਨੂੰ ਡੈਪੂਟੇਸ਼ਨ ਤੇ ਹੋਰ ਕਿਸੇ ਸਕੂਲ ਭੇਜ ਦੇਵਾਂਗੇ।
ਨਹੀਂ, ਹੁਣ ਕਿਉਂ ਨਹੀਂ ਆ ਸਕਦੇ?
ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ। ਅਸੀਂ ਇੱਕ ਦੋ ਦਰੀਆਂ ਮੇਰੇ ਥੱਲੋਂ ਕਢਵਾਈਆਂ ਗਈਆਂ ਨੇ। ਇਹ ਕੀ ਸੀਗਾ? ਕੀ ਇਹ ਸਕੂਲ ਹੈ? ਕੀ ਇਹ ਸਕੂਲ ਹੈ? ਮੈਂ ਸਾਰੇ ਮੀਡੀਆ ਨੂੰ ਇਹ ਗੱਲ ਕਹਿ ਰਹੀ ਹਾਂ, ਜਦੋਂ ਮੇਰੇ ਅਫਸਰ ਸਾਹਿਬਾਂ ਨੇ ਗੇਟ ਬੰਦ ਸੀਗਾ, ਮੇਰੇ ਦਿਲੋਂ ਆਵਾਜ਼ ਆਈ ਸੀ ਕਿ ਇਹ ਗੇਟ ਤੇਰੇ ਲਈ ਬੰਦ ਹੈ ਔਰ ਅੱਜ ਇਸ ਦਿਨ ਇਹ ਗੇਟ ਮੇਰੇ ਲਈ ਬੰਦ ਹੈ। ਮੈਂ ਇੱਥੇ ਬੈਠੀ ਹਾਂ, ਇਹ ਗੇਟ ਮੇਰੇ ਲਈ ਬੰਦ ਹੈ ਔਰ ਇਹ ਮੈਨੂੰ ਕੁਦਰਤੀ ਜਿਸ ਦਿਨ ਮੈਂ ਪਹਿਲੇ ਦਿਨ ਆਈ ਸੀ, ਇਹ ਗੇਟ ਸਾਰਾ ਸਕੂਲ ਬੰਦ ਸੀਗਾ।
ਇਹ ਤਾਂ ਸ੍ਰੀ ਰਾਮਦਾਸ ਜੀ।
ਕੀ ਨਾਮ ਕੀ ਹੈ ਤੁਹਾਡਾ ਬਾਈ? ਅੱਛਾ।
ਇਹ ਟੀਚਰ ਨਹੀਂ ਪੜਾਉਂਦੇ ਤਾਂ ਫਰੀ ਦੀ ਸੈਲਰੀ ਲੈਂਦੇ ਆ। ਮੈਂ ਗਵਾਹੀ ਦਿੰਦਾ ਇਹਨਾਂ ਦੀ।
ਅੱਛਾ।
ਮੈਨੂੰ 10 ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਏ ਤੇ ਰੇਹੜੀਆਂ ਲਾਉਂਦੇ ਨੂੰ।
ਬੱਚੇ ਆ ਤੁਹਾਡੇ?
ਹਾਂਜੀ, ਇਹਨਾਂ ਦਾ ਕੰਮ ਹੈ ਕਾਰ ਤੇ ਆਉਣਾ, ਟੋਰ ਨਾਲ ਉਹ ਜਿਹੇ।
ਤੁਹਾਡਾ ਕੀ ਕੰਮ ਕੀ ਕਰਦੇ?
ਮੈਂ ਤਾਂ ਰੇਹੜੀਆਂ ਰੂੜੀਆਂ ਲਾਉਂਦਾ ਜੀ ਦਿਹਾੜੀ ਦਾ।
ਤੁਹਾਡੇ ਬੱਚੇ ਆ ਤੁਹਾਡੇ ਇੱਥੇ?
ਮੇਰੇ ਬੱਚੇ ਪੜ੍ਹਦੇ, ਆਉਣਾ ਜਾਣਾ, ਮੈਂ ਇਹਨਾਂ ਦੀ ਫੋਲੋਇੰਗ ਦੇਖਦਾ ਗਾ। ਤਾਂ ਫੋਨ ਚਲਾਉਣੇ, ਔਨ ਡਿਊਟੀ ਫੋਨ ਚਲਾਉਣੇ, ਕਲਾਸਾਂ ਦੇ ਵਿੱਚ ਬੈਠ ਬੈਠ ਕੇ ਘਰ ਦੀਆਂ ਗੱਲਾਂ ਕਰਨੀਆਂ ਬੇਫਾਲਤੂ ਦੀਆਂ ਹੀ, ਆਪਣੀ ਫੈਮਿਲੀ ਨਾਲ, ਆਪਣੇ ਪਰਿਵਾਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ, ਐਵੇਂ ਦਾਲ ਰੋਟੀ।
ਨਹੀਂ, ਤੁਸੀਂ ਕਹਿ ਰਹੇ ਹੋ ਪੜ੍ਹਾਉਂਦੇ ਨਹੀਂ।
ਨਹੀਂ ਪੜਾਉਂਦੇ ਬੱਚੇ। ਬੱਚਿਆਂ ਦੇ ਆਪਾਂ ਉਹ ਟੈਸਟ ਲੈ ਕੇ ਦੇਖ ਲੈਂਦੇ ਆ।
ਅੱਛਾ।
ਪੀਰੀਅਡ ਚੈੱਕ ਕਰ ਲੈਂਦੇ ਆ ਟਾਈਮੋ ਟਾਈਮ, ਟਾਈਮ ਟਾਈਮ ਦੇ ਪੀਰੀਅਡ।
ਉਹ
ਪੜਾਉਂਦੇ ਪੜਾਉਂਦੇ ਪਰ ਉਹ ਜਿਹੜਾ ਸੀਟੂ ਸੁੱਟਾ ਸਰਖਾਉਂਦੇ ਆ ਜਾਂ ਆਪ ਮਿਹਨਤ ਕਰਦੇ ਆ, ਉਹ ਫਲ ਦਿੰਦੀ ਹੈ।
ਤੇ ਹੁਣ ਕਿੱਥੇ, ਕਿਹੜੀ ਕਲਾਸ 'ਚ ਨੇ ਤੁਹਾਡੇ ਬੱਚੇ?
ਕੋਈ 8ਵੀਂ ਚ ਆ, ਕੋਈ 9ਵੀਂ ਚ ਆ, ਕੋਈ ਪਲੱਸ 2 ਕਰਕੇ ਬਾਹਰ ਨਿਕਲ ਗਿਆ ਜੀ।
ਕਿਹੜੀ ਜਗ੍ਹਾ? ਨਹੀਂ, ਇੱਥੇ ਰਿਜਲਟ ਹੈ ਨਹੀਂ ਜੱਜ?
ਨਹੀਂ, ਰਿਜਲਟ ਨਾ ਹੁਣ ਅੱਗੇ ਦਾ ਅੱਗੇ ਦੀ ਦੇਖ ਨਹੀਂ ਸਕਦੇ। ਜੋ 26 ਦੀ 26 ਦਾ ਦੇਖਣ ਨੂੰ ਮਿਲੂ ਜਾਂ 27 ਦਾ, ਜਿਵੇਂ ਭਗਵੰਤ ਮਾਨ ਚੀਫ ਮਿਨਿਸਟਰ ਸਾਹਿਬ ਕਰਨੇ ਨੇ ਸਖਤਾਈ ਇਹਨਾਂ ਤੇ ਵੀ ਮੰਨ ਲਓ ਦੇਖ ਹੀ ਰਹੇ ਆ ਸਕੂਲਾਂ ਦੀ।
ਕਹਿੰਦੇ ਪੰਜਾਬ ਦੇ ਸਕੂਲ ਤਾਂ ਨੰਬਰ 1 ਆ ਗਏ ਸਰਕਾਰੀ ਸਕੂਲ ਦਾ, ਉਹਦੇ ਸਿਰ ਤੇ ਦਾ ਇਲੈਕਸ਼ਨ ਲੜ ਰਹੇ ਆ।
ਇਮਾਨਦਾਰ ਸਟਾਫ ਹੈ।
ਇੱਥੇ ਸਟਾਫ ਠੀਕ ਨਹੀਂ?
ਸਿੱਖਿਆ ਕ੍ਰਾਂਤੀ, ਕ੍ਰਾਂਤੀ ਹੈ ਜਿਹੜੀ ਸਿੱਖਿਆ
ਇੱਥੇ ਸਟਾਫ ਠੀਕ ਇਹ ਸਟਾਫ ਠੀਕ ਨਹੀਂ, ਠੀਕ ਨਹੀਂ।
ਚੰਗਾ ਸਟਾਫ ਹੈ। ਆਪਣਾ ਹੱਕ ਦੇਣ ਵਾਲੇ, ਮੰਨ ਲਓ 6 ਘੰਟੇ ਡਿਊਟੀ ਹੈ ਤਾਂ 6.25 ਘੰਟੇ ਦੇਣ ਵਾਲੇ।
ਨਹੀਂ, ਸਟਾਫ ਇੱਥੇ ਸਟਾਫ ਠੀਕ ਨਹੀਂ, ਇੱਥੇ ਸਟਾਫ ਠੀਕ ਨਹੀਂ।
ਸਟਾਫ ਮੈਨੂੰ ਤਾਂ ਬਸ ਸਟੋਰੀ ਜੀ ਲੱਗਿਆ, ਆਰਡਰ ਸੋਡਰ ਜੇ ਮਾਰਨ ਵਾਲੀ ਲੱਗੇ।
ਵੀਰੇ, 2 ਮਿੰਟ ਖੜ ਜਾਓ।
ਬਸ ਬਸ, ਕੋਈ ਨਹੀਂ।
ਬਸ ਦਿਹਾੜੀ।
ਇਹ ਕੀ ਮਾਮਲਾ ਕੀ ਸੀਗਾ ਜੀ ਇਹ ਜਿਹੜਾ ਧਰਨਾ ਲਾਇਆ?
ਟੀਚਰਸ ਦਾ ਆਪਸੀ ਇਹਨਾਂ ਦੀ ਸੀਗੀ ਇੱਕ ਦੂਸਰੇ ਦੇ ਨਾਲ, ਉਹ ਹਟ ਜਾਏਗੀ, ਕੋਈ ਗੱਲ ਨਹੀਂ, ਡਿਪਾਰਟਮੈਂਟ ਦੀ ਨਜ਼ਰ 'ਚ।
ਰੋਡ ਪਬਲਿਕ ਕਾਫੀ ਟਾਈਮ ਹੋ ਗਿਆ, ਸੁਬਹ 2-3 ਘੰਟੇ।
ਉਹ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋਈ ਆ। ਸਵੇਰ ਤੋਂ 9 ਵਜੇ ਤੋਂ ਧਰਨਾ ਹੋਇਆ, ਤੁਹਾਡਾ ਵੱਲੋਂ ਫੋਨ ਕੋਈ ਵੀ ਅਟੈਂਡ ਨਹੀਂ ਕੀਤਾ।
ਅੱਗੇ ਤੋਂ ਨਹੀਂ ਹੋਏਗਾ, ਕੋਈ ਗੱਲ ਨਹੀਂ, ਸਟਾਫ ਮੇਰਾ ਹੈ, ਕੋਈ ਗੱਲ ਨਹੀਂ, ਅੱਗੇ ਤੋਂ
ਬੱਚਿਆਂ ਦੀ ਪੜ੍ਹਾਈ ਸਵੇਰ ਤੋਂ ਲੈ ਕੇ ਬੈਠੇ ਨੇਗੇ, ਬਾਰੀਆਂ 'ਚ ਝਾਕੀ ਜਾਂਦੇ ਨੇਗੇ, ਮੈਡਮ ਦਰੀਆਂ ਲੈ ਕੇ ਬਾਹਰ ਬੈਠੇ ਨੇ।
ਕਿਸੇ ਟਾਈਮ ਉਹਨਾਂ ਨੂੰ ਗਲਤ ਫਹਿਮੀ ਹੋ ਜਾਂਦੀ ਹੈ, ਕੋਈ ਨੈਕਸਟ ਨਹੀਂ ਹੋਏਗਾ।
ਫੋਨ ਕੀਤਾ 2 ਘੰਟੇ
ਅੱਛਾ, ਨਾਮ ਤਾਂ ਦੱਸ ਦਿਓ ਅਧਿਆਪਕ ਜਿਹੜੇ ਕੀ ਤੰਗ ਹੋ ਰਹੇ ਨੇ ਜਿਸ ਤਰ੍ਹਾਂ ਤੋਂ।
ਕਾਰਵਾਈ ਕੀ ਕਰ ਰਹੇ ਆ? ਚਲੋ ਅਟਰਨਲ ਹੁਣ ਕੀ ਕਾਰਵਾਈ?
ਕਾਰਵਾਈ ਸਾਡੇ ਹੈੱਡ ਆਫਿਸ ਨੂੰ ਲਿਖ ਦਿੱਤਾ ਗਿਆ ਸੀ ਪਹਿਲਾਂ ਵੀ, ਅੱਜ ਵੀ ਉਹਨਾਂ ਨਾਲ ਗੱਲ ਹੋ ਗਈ, ਤੁਰੰਤ ਇਹਦਾ ਮਸਲਾ ਹੱਲ ਹੋ ਜਾਏਗਾ।
ਇੰਨਾ ਗੰਭੀਰ ਮਸਲਾ, 9 ਵਜੇ ਦਾ ਧਰਨਾ ਲੱਗਿਆ, ਤੁਸੀਂ 12:30 ਵਜੇ ਦੇ ਕਰੀਬ ਪਹੁੰਚੇ ਆ, ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ। ਲੱਗਦਾ ਇੰਨੇ ਗੰਭੀਰ ਮਸਲੇ ਤੇ ਅਧਿਕਾਰੀ ਕੋਈ ਪਹੁੰਚੇ ਨਾ?
ਪਹੁੰਚ ਰਹੀ ਹੈ ਨਾ, ਪਹੁੰਚ ਗਈ।
ਨਹੀਂ, 12:30, 9 ਵਜੇ ਦਾ ਲੱਗਿਆ ਹੋਇਆ, 12:30 ਹੋ ਗਏ, ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ।
ਸਰ, ਕਈ ਵਾਰ ਕਿਸੇ ਕਿਸੇ ਦੂਸਰੀ ਜਗ੍ਹਾ ਤੇ ਹੁੰਦੇ, ਸਕੂਲ ਚੈਕਿੰਗ ਤੇ ਸੀ, ਪਹੁੰਚ ਗਈ ਹਾਂ ਮੈਂ, ਕਈ ਵਾਰੀ ਦੂਰ ਹੁੰਦੇ ਹਾਂ।
Thank you.